ਦੋਸਤੋ, ਜਦੋਂ ਤੁਸੀਂ ਕਿਸੇ ਵਿਅਕਤੀ ਨੂੰ ਫੋਨ ਕਾਲ ਕਰਦੇ ਹੋ ਤਾਂ ਫਿਰ ਉਹ ਕਾਲ ਉਸ ਵਿਅਕਤੀ ਤੱਕ ਤਾਂ ਜਾਂਦੀ ਹੀ ਹੈ, ਪਰੰਤੂ ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਹੋਵੇਗਾ ਕਿ ਉਹ ਕਾਲ ਹੋਰ ਕਿੱਥੇ-ਕਿੱਥੇ ਜਾ ਸਕਦੀ ਹੈ। ਅਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ 2 ਮਿੰਟ ਦੇ ਵਿੱਚ ਪਤਾ ਲੱਗ ਜਾਊਗਾ ਕਿ ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤੀ ਹੈ, ਉਹ ਕਾਲ ਉਸ ਵਿਅਕਤੀ ਤੋਂ ਇਲਾਵਾ ਹੋਰ ਕਿੱਥੇ ਪਹੁੰਚ ਗਈ ਹੈ। ਕਿਆ ਕੋਈ ਤੁਹਾਡੀ ਕਾਲ ਸੁਣ ਤਾਂ ਨਹੀਂ ਰਿਹਾ? ਕਿਤੇ ਤੁਹਾਡੀ ਕਾਲ ਹੈਕ ਤਾਂ ਨਹੀਂ ਹੋਈ ਹੋਈ? ਕੋਈ ਤੀਸਰਾ ਵਿਅਕਤੀ ਤੁਹਾਡੀ ਕਾਲ ਸੁਣ ਤਾਂ ਨਹੀਂ ਰਿਹਾ? ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਤਾਂ ਫਿਰ ਦੋਸਤੋ, ਤੁਹਾਨੂੰ ਇਹ ਪਤਾ ਕਰਨ ਦੇ ਲਈ, ਤੁਹਾਡੀ ਕਾਲ ਦੇ ਬਾਰੇ ਦੇ ਵਿੱਚ ਜਾਣਨ ਦੇ ਲਈ ਤੁਹਾਨੂੰ ਬਹੁਤਾ ਐਫਰਟ ਕਰਨ ਦੀ ਜ਼ਰੂਰਤ ਨਹੀਂ। ਮੈਂ ਤੁਹਾਨੂੰ ਕੁਝ ਕੋਡ ਦੱਸਾਂਗਾ ਅਤੇ ਉਹ ਕੋਡ ਲਗਾ ਕੇ ਤੁਸੀਂ ਆਸਾਨੀ ਦੇ ਨਾਲ 2 ਮਿੰਟ ਦੇ ਵਿੱਚ ਇਸ ਗੱਲ ਦਾ ਪਤਾ ਲਗਾ ਸਕਦੇ ਹੋ। ਪਰੰਤੂ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਇਹ ਕੋਡ ਡਾਇਲ ਕਰਕੇ ਆਪਾਂ ਪਤਾ ਕਰਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਇਹ ਪਤਾ ਕਰਨ ਦੇ ਲਈ ਕਿ ਤੁਹਾਡੀ ਫੋਨ ਕਾਲ ਕਿਤੇ ਹੈਕ ਤਾਂ ਨਹੀਂ, ਕੋਈ ਹੋਰ ਵਿਅਕਤੀ ਸੁਣ ਤਾਂ ਨਹੀਂ ਰਿਹਾ, ਇਸ ਨੂੰ ਪਤਾ ਕਰਨ ਦੇ ਲਈ ਤੁਹਾਨੂੰ ਇੱਕ ਸੀਕਰੇਟ ਕੋਡ ਡਾਇਲ ਕਰਨਾ ਹੋਊਗਾ। ਉਹ ਕੋਡ ਹੈ *#21#। ਇਸ ਨੂੰ ਡਾਇਲ ਕਰਨ ਦੇ ਲਈ ਆਪਾਂ ਆਪਣੇ ਡਾਇਲਰ ਦੇ ਵਿੱਚ ਜਾਵਾਂਗੇ। ਡਾਇਲਰ ਦੇ ਵਿੱਚ ਜਾਣ ਤੋਂ ਬਾਅਦ *#21# ਕੋਡ ਨੂੰ ਆਪਾਂ ਡਾਇਲ ਕਰ ਦੇਵਾਂਗੇ। ਜੇਕਰ ਦੋ ਸਿੰਮ ਹੈ ਤਾਂ ਦੋਨੋਂ ਸਿੰਮਾਂ ਤੋਂ ਵਾਰੀ-ਵਾਰੀ ਡਾਇਲ ਕਰਕੇ ਅਸੀਂ ਚੈੱਕ ਕਰ ਸਕਦੇ ਹਾਂ। ਆਪਾਂ ਇੱਕ ਨੰਬਰ ਸਿੰਮ ਤੋਂ ਇਸ ਕੋਡ ਨੂੰ ਡਾਇਲ ਕਰਕੇ ਦੇਖਦੇ ਹਾਂ। ਕੋਡ ਨੂੰ ਡਾਇਲ ਹੋਣ ਤੋਂ ਬਾਅਦ ਥੋੜ੍ਹਾ ਸਮਾਂ ਲਵੇਗਾ ਅਤੇ ਉਸ ਤੋਂ ਬਾਅਦ ਇਹ ਦੇਖੋ, ਇੱਕ ਪੌਪ-ਅਪ ਸਾਡੇ ਸਾਹਮਣੇ ਆ ਗਿਆ ਹੈ। ਇਸ ਦੇ ਉੱਪਰ ਲਿਖਿਆ ਹੋਇਆ ਵੌਇਸ ਕਾਲ ਦੇ ਅੱਗੇ ਇੱਕ ਨੰਬਰ ਲਿਖਿਆ ਹੋਇਆ ਹੈ। ਇਸ ਦਾ ਮਤਲਬ ਇਹ ਹੈ ਕਿ ਮੇਰੇ ਇਸ ਮੋਬਾਈਲ ਦੇ ਵਿੱਚੋਂ ਇਹ ਮੇਰੀ ਕਾਲ ਇਸ ਵਕਤ ਫਾਰਵਰਡ ਹੋ ਰਹੀ ਹੈ, ਕਾਲ ਕਿਤੇ ਹੋਰ ਵਿਅਕਤੀ ਕੋਲ ਜਾ ਰਹੀ ਹੈ ਅਤੇ ਉਹ ਵਿਅਕਤੀ ਮੇਰੀ ਕਾਲ ਨੂੰ ਸੁਣ ਸਕਦਾ ਹੈ। ਇਸ ਨੂੰ ਚੈੱਕ ਕਰਨ ਦੇ ਲਈ ਤੁਸੀਂ ਆਪਣੇ ਮੋਬਾਈਲ ਦੇ ਵਿੱਚੋਂ ਜੇਕਰ ਦੋ ਸਿੰਮ ਹੈ ਤਾਂ ਦੋਵੇਂ ਸਿੰਮਾਂ ਤੋਂ ਵਾਰੀ-ਵਾਰੀ ਕੋਡ ਨੂੰ ਡਾਇਲ ਕਰਕੇ ਚੈੱਕ ਕਰ ਸਕਦੇ ਹੋ। ਦੋਸਤੋ, ਜੇਕਰ ਤੁਹਾਡੇ ਮੋਬਾਈਲ ਤੋਂ *#21# ਕੋਡ ਨਹੀਂ ਲੱਗ ਰਿਹਾ ਤਾਂ ਫਿਰ ਇਸ ਦੀ ਥਾਂ ਤੁਸੀਂ *#62#, *#62# ਕੋਡ ਵੀ ਟਰਾਈ ਕਰ ਸਕਦੇ ਹੋ। ਇਸ ਦੇ ਨਾਲ ਵੀ ਪਤਾ ਲੱਗ ਜਾਂਦਾ ਹੈ। ਹੁਣ ਜਦੋਂ ਅਸੀਂ *#21# ਡਾਇਲ ਕੀਤਾ ਸੀ ਤਾਂ ਉਸ ਤੋਂ ਬਾਅਦ ਸਾਨੂੰ ਪਤਾ ਲੱਗ ਗਿਆ ਸੀ ਕਿ ਸਾਡੇ ਮੋਬਾਈਲ ਫੋਨ ਤੋਂ ਕਾਲ ਕਿਤੇ ਫਾਰਵਰਡ ਹੋ ਰਹੀ ਹੈ। ਤਾਂ ਫਿਰ ਹੁਣ ਇਸ ਨੂੰ ਬੰਦ ਕਰਨ ਦੇ ਲਈ ਕੀ ਕਰਨਾ ਪਵੇਗਾ? ਹੁਣ ਇਸ ਨੂੰ ਬੰਦ ਕਰਨ ਦੇ ਲਈ ਅਸੀਂ ਓਕੇ ਦੱਬ ਕੇ ਇਸ ਪੌਪ-ਅਪ ਤੋਂ ਬਾਹਰ ਆ ਜਾਵਾਂਗੇ ਅਤੇ ਫਿਰ ਆਪਣੇ ਉਸੇ ਸਿੰਮ ਤੋਂ, ਜਿਸ ਸਿੰਮ ਤੋਂ ਕਾਲ ਫਾਰਵਰਡ ਹੋ ਰਹੀ ਹੈ, ਉਸੇ ਸਿੰਮ ਤੋਂ ਆਪਾਂ ##21# ਡਾਇਲ ਕਰਾਂਗੇ। ਜਦੋਂ ਆਪਾਂ ਇਸ ਨੂੰ ##21# ਨੂੰ ਉਸੇ ਸਿੰਮ ਤੋਂ ਡਾਇਲ ਕਰਾਂਗੇ ਤਾਂ ਫਿਰ ਇੱਕ ਹੋਰ ਪੌਪ-ਅਪ ਸਾਨੂੰ ਦੇਖਣ ਨੂੰ ਮਿਲੇਗਾ ਅਤੇ ਦੇਖੋ, ਇਸ ਦੇ ਉੱਪਰ ਲਿਖਿਆ ਹੋਇਆ ਆਏਗਾ ਕਿ ਕਾਲ ਫਾਰਵਰਡਿੰਗ ਇਰੇਜ਼ ਸਕਸੈਸਫੁਲ। ਸੋ ਇਸ ਦਾ ਮਤਲਬ ਹੈ ਕਿ ਹੁਣ ਕਾਲ ਉਸ ਨੰਬਰ ਦੇ ਉੱਪਰ ਜਾਣੀ ਬੰਦ ਹੋ ਚੁੱਕੀ ਹੈ। ਸੋ ਇਸ ਤਰ੍ਹਾਂ ਤੁਸੀਂ ਆਪਣੇ ਦੋਵੇਂ ਸਿੰਮਾਂ ਤੋਂ ਪਤਾ ਵੀ ਕਰ ਸਕਦੇ ਹੋ ਕਿ ਤੁਹਾਡੀ ਕਾਲ ਕੋਈ ਹੋਰ ਵਿਅਕਤੀ ਸੁਣ ਤਾਂ ਨਹੀਂ ਰਿਹਾ ਅਤੇ ਜੇਕਰ ਸੁਣਦਾ ਹੋਵੇਗਾ ਫਿਰ ਤੁਸੀਂ ਇਹ ਵਾਲੇ ਕੋਡ ਲਗਾ ਕੇ ਉਸ ਫਾਰਵਰਡਿੰਗ ਨੂੰ ਬੰਦ ਵੀ ਕਰ ਸਕਦੇ ਹੋ। ਜੇਕਰ ਤੁਹਾਡੇ ਮੋਬਾਈਲ ਦੇ ਉੱਪਰ *#21# ਕੰਮ ਕਰ ਰਿਹਾ ਹੈ ਤਾਂ ਫਿਰ ਉਸ ਨੂੰ ਬੰਦ ਕਰਨ ਦੇ ਲਈ ##21# ਲੱਗੇਗਾ ਅਤੇ ਜੇਕਰ ਤੁਸੀਂ *#62# ਨਾਲ ਚੈੱਕ ਕੀਤਾ ਹੈ ਤਾਂ ਫਿਰ ਤੁਸੀਂ ##62# ਲਗਾ ਕੇ ਵੀ ਉਸ ਫਾਰਵਰਡਿੰਗ ਨੂੰ ਬੰਦ ਕਰ ਸਕਦੇ ਹੋ।
ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਕੋਡ ਪਤਾ ਲੱਗ ਗਏ ਹੋਣਗੇ ਅਤੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਇਹ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।